ਸੋਹਿਲਾ ਰਾਗ ਗਉੜੀ ਦੀਪਕੀ ਮਹੱਲਾ ਪਹਿਲਾ। ਸੋ ਆਓ ਸਾਧ ਸੰਗਤ ਜੀ, ਚੱਲ ਰਹੀ nitnem katha ਵਿਚਾਰ ਸੋਹਿਲਾ ਸਾਹਿਬ ਜੀ ਦੀ ਬਾਣੀ ਪ੍ਰਾਰੰਭ ਹੋਈ ਹੈ। ਕੱਲ੍ਹ ਅਸੀਂ ਜੋ ਸਤਿਗੁਰਾਂ ਸੋਹਿਲਾ ਸਾਹਿਬ ਜੀ ਦੀ ਬਾਣੀ ਦੇ ਨਾਲ ਚਾਰ ਸ਼ਬਦ ਜੋੜੇ ਹਨ, ਜਿਸ ਨੂੰ ਅਸੀਂ ਆਮ ਗੁਰਸਿੱਖ ਰੱਖਿਆ ਦੇ ਸ਼ਬਦ ਵੀ ਕਹਿ ਦਿੰਦੇ ਹਾਂ, ਉਹ ਚਾਰ ਸ਼ਬਦਾਂ ਦੀ ਵਿਚਾਰ ਪ੍ਰਾਰੰਭ ਕੀਤੀ ਸੀ। ਸੋ ਸੋਹਿਲਾ ਬਾਣੀ ਦਾ ਨਾਮ ਹੈ ਅਤੇ ਦੀਪਕੀ ਮਿਸ਼ਰਿਤ ਰਾਗਾਂ ਵਿੱਚ ਇਹ ਸ਼ਬਦ ਉਚਾਰਨ ਕੀਤਾ ਹੈ। ਮਹੱਲਾ ਪਹਿਲਾ ਗੁਰੂ ਨਾਨਕ ਸਾਹਿਬ ਦਾ ਵਾਚਕ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਇੱਕ ਅਦਵੈਤ ਸਰੂਪ ਹੈ। ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ। ਸੱਤ ਕਹੀਏ ਨਾਸ ਤੋਂ ਰਹਿਤ ਹੈ। ਉਸ ਦੀ ਪ੍ਰਾਪਤੀ ਗੁਰਪ੍ਰਸਾਦ ਗੁਰੂ ਦੀ ਕਿਰਪਾ ਨਾਲ ਹੁੰਦੀ ਹੈ। ਜੈ ਘਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ। ਜਿਸ ਸਾਧ ਸੰਗਤ ਰੂਪੀ ਘਰ ਵਿੱਚ ਉਸ ਪ੍ਰਭੂ ਦੀ ਸਿਫਤ ਸਲਾਹ ਕੀਤੀ ਜਾਂਦੀ ਹੈ ਅਤੇ ਨਾਲ ਹੀ ਉਸ ਕਰਤਾ ਪੁਰਖ ਅਕਾਲ ਪੁਰਖ ਦਾ ਵਿਚਾਰੋ ਨਿਰਣਾ ਕੀਤਾ ਜਾਂਦਾ, ਭਾਵ gurbani ਦਾ ਕੀਰਤਨ ਅਤੇ ਵਿਚਾਰ ਕੀਤੀ ਜਾਂਦੀ ਹੈ। ਤਿਤ ਘਰ ਗਾਵੋ ਸੋਹਿਲਾ ਸਿਵਰਿਓ ਸਿਰਜਣਹਾਰੋ। ਉਸ ਘਰ ਸਾਧ ਸੰਗਤ ਵਿਖੇ ਅਕਾਲ ਪੁਰਖ ਦਾ ਸੋਹਿਲਾ ਜਸ ਗਾਇਨ ਕਰੋ ਅਤੇ ਨਾਲ ਹੀ ਉਸ ਸਿਰਜਣਹਾਰ ਵਾਹਿਗੁਰੂ ਨੂੰ ਸਿਵਰਿਓ ਯਾਦ ਕਰੋ, ਭਾਵ ਉਸ ਦਾ ਸਿਮਰਨ ਕਰੋ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਹਉ ਵਾਰੀ ਜਿਤ ਸੋਹਿਲੈ ਸਦਾ ਸੁਖ ਹੋਏ ਰਹਾਉ। ਹੇ ਭਾਈ, ਤੁਸੀਂ ਮੇਰੇ ਨਿਰਭਉ ਸਰੂਪ ਅਕਾਲ ਪੁਰਖ ਦਾ ਹਮੇਸ਼ਾ ਸੋਹਿਲਾ ਜਸ ਗਾਇਨ ਕਰੋ। ਮੈਂ ਕੁਰਬਾਨ ਜਾਂਦਾ ਹਾਂ ਉਸ ਸਾਧ ਸੰਗਤ ਤੋਂ। ਜਸ ਗਾਇਨ ਕਰੋ ਜਿੱਥੇ ਅਕਾਲ ਪੁਰਖ ਦਾ ਜਸ ਕੀਰਤਨ ਹੁੰਦਾ ਹੈ, ਜਿਸ ਰਾਹੀਂ ਆਤਮਾ ਦਾ ਸਦਾ ਸੁਖ ਸਦੈਵੀ ਸੁਖ ਪ੍ਰਾਪਤ ਹੁੰਦਾ। ਨਿਤ ਨਿਤ ਜੀਅੜੇ ਸਮਾਲੀਅਨ ਦੇਖੈਗਾ ਦੇਵਨਹਾਰ। ਹੇ ਜੀਅੜੇ ਰੱਬ ਦੇ ਜੀਵੜੇ ਮਨਾ, ਤੂੰ ਨਿਤ ਨਿਤ ਰੋਜ਼ ਬਰੋਜ਼ ਹਮੇਸ਼ਾ ਉਸ ਅਕਾਲ ਪੁਰਖ ਨੂੰ ਸੰਭਾਲੀਅਨ ਯਾਦ ਕਰ। ਉਹ ਦੇਣ ਵਾਲਾ ਦਾਤਾ ਤੇਰੇ ਵੱਲ ਵੀ ਮਿਹਰ ਦੀ ਨਿਗਾਹ ਨਾਲ ਦੇਖੇਗਾ। ਤੇਰੇ ਦਾਨੈ ਕੀਮਤ ਨਾ ਪਵੈ ਤਿਸ ਦਾਤੇ ਕਵਣ ਸੁਮਾਰ।
ਹੇ ਜੀਵ, ਤੇਰੇ ਪਾਸੋਂ ਅਕਾਲ ਪੁਰਖ ਦੇ ਦਿੱਤੇ ਹੋਏ ਦਾਨ ਦੀ ਵੀ ਕੀਮਤ ਨਹੀਂ ਪੈ ਸਕਦੀ। ਭਾਵ ਉਸ ਅਕਾਲ ਪੁਰਖ ਨੇ ਤੈਨੂੰ ਅਜਿਹੀਆਂ ਅਮੋਲਕ ਦਾਤਾਂ ਬਖਸ਼ਿਸ਼ ਕੀਤੀਆਂ ਹਨ, ਤੂੰ ਉਹਨਾਂ ਦਾ ਕੋਈ ਬਦਲਾ ਨਹੀਂ ਚੁਕਾ ਸਕਦਾ। ਫਿਰ ਉਸ ਦਾਤੇ ਦਾ ਤੂੰ ਕੀ ਸੁਮਾਰ, ਹਿਸਾਬ ਕਿਤਾਬ ਅਥਵਾ ਲੇਖਾ ਜੋਖਾ ਕਰ ਸਕਦਾ ਹੈ। ਅੱਗੇ ਵਿਆਹ ਦੇ ਰੂਪ ਵਿੱਚ ਪ੍ਰਭੂ ਨੂੰ ਮਿਲਣ ਦਾ ਉਪਦੇਸ਼ ਬਖਸ਼ਿਸ਼ ਕਰਦੇ ਹਨ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ। ਹੇ ਗੁਰਮੁਖੋ, ਸੰਬਤ ਸਾਲ ਅਤੇ ਸਾਹਾ ਮਹੀਨੇ ਦੀ ਤਾਰੀਖ, ਭਾਵ ਗਿਆਨ ਦਾ ਸੰਮਤ ਅਤੇ ਪ੍ਰੇਮ ਦਾ ਸਾਹਾ ਗੁਰੂ ਮਹਾਰਾਜ ਜੀ ਨੇ ਆਪ ਲਿਖ ਦਿੱਤਾ ਹੈ। ਤੁਸੀਂ ਮਿਲ ਕੇ ਹੁਣ ਮੇਰੇ ਸਿਰ ਵਿੱਚ ਤੇਲ ਪਾਓ, ਭਾਵ ਮੈਨੂੰ ਅਜਿਹੀ ਅਸ਼ੀਰਵਾਦ ਅਤੇ ਸਿੱਖਿਆ ਦਿਓ ਜਿਸ ਕਰਕੇ ਮੇਰੇ ਹਿਰਦੇ ਵਿੱਚ ਪ੍ਰਭੂ ਦੇ ਮਿਲਣ ਦਾ ਸ਼ੌਂਕ ਅਤੇ ਤੇਲ ਪਿਆਰ ਪੈਦਾ ਹੋ ਜਾਵੇ। ਦੇਹ ਸੱਜਣ ਅਸੀਸੜੀਆ, ਜਿਉ ਹੋਵੈ ਸਾਹਿਬ ਸਿਉ ਮੇਲ। ਐ ਮੇਰੇ ਸੱਜਣ ਸੁਹਿਰਦ ਮਿੱਤਰੋ, ਤੁਸੀਂ ਮੈਨੂੰ ਇਹ ਵੀ ਅਸੀਸਾਂ ਦਿਓ ਜਿਸ ਕਰਕੇ ਮੇਰਾ ਉਸ ਸਾਹਿਬ ਮਾਲਕ ਪਤੀ ਪਰਮੇਸ਼ਰ ਨਾਲ ਮਿਲਾਪ ਹੋ ਜਾਵੇ। ਘਰ ਘਰ ਏਹੁ ਪਹੁੰਚਾ ਸੱਦੜੇ ਨਿਤ ਪਵਨ। ਘਰਾਂ ਘਰਾਂ ਵਿੱਚ ਇਹ ਗੰਢਾਂ ਪਹੁੰਚ ਗਈਆਂ ਤੇ ਪਹੁੰਚ ਰਹੀਆਂ ਹਨ, ਭਾਵ ਵਿਆਹ ਦੀਆਂ ਨਿਸ਼ਾਨੀਆਂ ਅੱਪੜ ਰਹੀਆਂ ਅਤੇ ਹਮੇਸ਼ਾ ਇਹ ਸੱਦੇ ਵੀ ਪੈ ਰਹੇ ਕਿ ਤੁਸਾਂ ਸਾਡੇ ਘਰ ਇਸ ਸਮੇਂ ਤੇ ਜ਼ਰੂਰ ਬਰ ਜ਼ਰੂਰ ਆਉਣਾ ਹੀ ਹੈ। ਭਾਵ ਰੱਬੀ ਦਰਗਾਹ ਤੋਂ ਸਿਰ ਤੇ ਧੌਲੇ ਆਉਣੇ, ਇਹ ਵਿਆਹ ਦੀਆਂ ਨਿਸ਼ਾਨੀਆਂ ਹਨ। ਅਤੇ ਜੋ ਦੂਜਿਆਂ ਦੀ ਮੌਤ ਦੇ ਸੁਨੇਹੇ ਸੁਣਦੇ ਆ ਕਿ ਅੱਜ ਫਲਾਨਾ ਮਰ ਗਿਆ, ਫਲਾਨਾ ਮਰ ਗਿਆ, ਇਹ ਮਾਨੋ ਹਰ ਰੋਜ਼ ਸੱਦੇ ਪੈ ਰਹੇ ਆ। ਫਿਰ ਸਾਡਾ ਕੀ ਫਰਜ਼ ਬਣਦਾ ਹੈ? ਹਜੂਰ ਫਰਮਾਉਂਦੇ ਆ, ਸੱਦਣ ਹਾਰਾ ਸਿਮਰੀਐ ਨਾਨਕ ਸੇ ਦੇਹ ਆਵਨ। ਪਾਤਸ਼ਾਹ ਫਰਮਾਉਂਦੇ, ਸੱਦਾ ਭੇਜਣ ਵਾਲਾ ਅਕਾਲ ਪੁਰਖ ਆਪ ਹੈ, ਉਸ ਨੂੰ ਹਮੇਸ਼ਾ ਯਾਦ ਕਰੀਏ, ਭਾਵ ਮੌਤ ਤੋਂ ਪਹਿਲਾਂ ਰੱਬ ਨੂੰ ਯਾਦ ਕਰੀਏ, ਕਿਉਂਕਿ ਇਹ ਦਿਨ ਸਾਡੇ ਤੇ ਵੀ ਆਉਣ ਵਾਲੇ ਹਨ। ਭਾਵ ਸਾਨੂੰ ਵੀ ਦੁਨੀਆ ਛੱਡ ਕੇ ਅੱਗੇ ਪਰਲੋਕ ਘਰ ਨੂੰ ਜਾਣਾ ਪਵੇਗਾ। ਹੁਣ ਅਗਲੇ ਸ਼ਬਦ ਵਿੱਚ ਖੱਟ ਸ਼ਾਸਤਰਾਂ ਦਾ ਸਿਧਾਂਤ ਅਤੇ ਸੂਰਜ ਦੇ ਦ੍ਰਿਸ਼ਟਾਂਤ ਦੁਆਰਾ ਅਕਾਲ ਪੁਰਖ ਦੀ ਵਿਆਪਕਤਾ ਦਾ ਸਿਧਾਂਤ ਪ੍ਰਗਟਾਉਂਦੇ ਸਤਿਗੁਰੂ। ਰਾਗ ਆਸਾ ਮਹੱਲਾ ਪਹਿਲਾ। ਛੇ ਘਰ ਛੇ ਗੁਰ ਛੇ ਉਪਦੇਸ। ਛੇ ਘਰ ਤੋਂ ਭਾਵ ਛੇ ਸ਼ਾਸਤਰ, ਸਾਂਖ, ਨਿਆਏ, ਵੈਸ਼ੇਸ਼ਿਕ, ਮੀਮਾਂਸਾ, ਪਤੰਜਲ ਤੇ ਵੇਦਾਂਤ।
ਇਹਨਾਂ ਸ਼ਾਸਤਰਾਂ ਦੇ 6 ਗੁਰ, 6 ਕਰਤਾ ਹਨ। ਕਪਲ, ਕਣਭੁਕ, ਗੌਤਮ, ਜੈਮਨ, ਸ਼ੇਸ਼, ਬਿਆਸ ਅਤੇ 6 ਉਪਦੇਸ਼ ਭਿੰਨ ਭਿੰਨ 6 ਪ੍ਰਕਾਰ ਦੇ ਹੀ ਇਹਨਾਂ ਦੇ ਉਪਦੇਸ਼ ਆ। ਸਾਂਖ ਗਿਆਨਵਾਦੀ ਹੈ, ਨਿਆਇਕ ਤਰਕਵਾਦੀ ਹੈ, ਵਿਸ਼ੇਸ਼ਕ ਕਾਲਵਾਦੀ ਹੈ, ਮੀਮਾਂਸਾ ਕਰਮਵਾਦੀ ਹੈ, ਪਤੰਜਲ ਜੋਗਵਾਦੀ ਹੈ ਅਤੇ ਵੇਦਾਂਤ ਜੀਵ ਈਸ਼ ਦੇ ਅਭੇਦ ਗਿਆਨ ਦੁਆਰਾ ਮੁਕਤੀ ਮੰਨਦਾ ਹੈ। ਗੁਰ ਗੁਰ ਏਕੋ ਵੇਸ ਅਨੇਕ। ਗੁਰ ਗੁਰ ਏਕੋ, ਇਹਨਾਂ ਸ਼ਾਸਤਰਾਂ ਦੇ ਰਚਨਹਾਰ ਗੁਰੂਆਂ ਦਾ ਗੁਰੂ ਇੱਕ ਅਕਾਲ ਪੁਰਖ ਹੀ ਹੈ। ਭਾਵ ਸਾਰੇ ਹੀ ਸ਼ਾਸਤਰ ਕਿਸੇ ਨਾ ਕਿਸੇ ਢੰਗ ਨਾਲ ਉਸ ਅਕਾਲ ਪੁਰਖ ਦਾ ਹੀ ਨਿਰੂਪਣ ਕਰਦੇ। ਉਸ ਇੱਕ ਅਕਾਲ ਪੁਰਖ ਦੇ ਅਨੇਕਾਂ ਹੀ ਵੇਸ, ਲਿਬਾਸ, ਭਾਵ ਸਰੂਪ ਆ। ਭਾਵ ਅਨੇਕਾਂ ਸ਼ਾਸਤਰ ਅਨੇਕਾਂ ਰੂਪਾਂ 'ਚ ਇੱਕ ਅਕਾਲ ਪੁਰਖ ਦਾ ਸਰੂਪ ਵਰਣਨ ਕਰਦੇ ਆ। ਬਾਬਾ ਜੈ ਘਰ ਕਰਤੇ ਕੀਰਤ ਹੋਏ, ਸੋ ਘਰ ਰਾਖ ਵਡਾਈ ਤੋਏ। ਰਹਾਉ। ਹੇ ਬਾਬਾ ਤੋਂ ਭਾਵ ਬਜ਼ੁਰਗੀ ਦੇ ਮਾਲਕ ਅਕਾਲ ਪੁਰਖ ਜੀ, ਕਿਉਂਕਿ ਬਾਬਾ ਵੱਡੇ ਨੂੰ ਕਿਹਾ ਜਾਂਦਾ। ਜਿਸ ਘਰ ਸ਼ਾਸਤਰ ਅਥਵਾ ਭੇਖ ਅਥਵਾ ਧਰਮ ਅਸਥਾਨ ਵਿੱਚ ਕਰਤਾ ਪੁਰਖ ਦੀ ਕੀਰਤ ਸਿਫਤ ਸਲਾਹ ਹੁੰਦੀ ਹੈ, ਉਸ ਘਰ ਵਿੱਚ ਤੂੰ ਮੈਨੂੰ ਟਿਕਾਈ ਰੱਖ। ਮੈਂ ਉਸ ਘਰ ਵਿੱਚ ਬੈਠ ਕੇ ਤੇਰੀ ਵਡਿਆਈ ਹੀ ਕਰਦਾ ਰਹਾਂ। ਇਹ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ। ਵਿਸਵੇ ਚਸਿਆ ਘੜੀਆ ਪਹਿਰਾ ਥਿਤੀ ਵਾਰੀ ਮਾਹ ਹੋਆ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਅਨਵੈ ਅਰਥ ਕਰਨਗੇ, ਜਿਵੇਂ ਸੂਰਜ ਇੱਕ ਹੈ, ਰੁੱਤਾਂ ਅਨੇਕਾਂ ਹਨ, ਇਸੇ ਪ੍ਰਕਾਰ ਉਸ ਕਰਤਾ ਪੁਰਖ ਅਕਾਲ ਪੁਰਖ ਦੇ ਕਿੰਨੇ ਹੀ ਵੇਸ ਰੂਪ ਹਨ। ਜਿਵੇਂ ਸੂਰਜ ਤੋਂ ਸਮੇਂ ਦਾ ਗਿਆਨ ਹੁੰਦਾ, ਵਿਸਵੇ 15 ਵਾਰ ਅੱਖ ਖੋਲ੍ਹਣ ਮੀਟਣ ਨੂੰ ਜਿੰਨਾ ਸਮਾਂ ਲੱਗਦਾ, ਉਸ ਨੂੰ ਇੱਕ ਵਿਸਵਾ ਕਿਹਾ ਜਾਂਦਾ। ਚਸਿਆ ਭਾਵ 15 ਵਿਸਵਿਆਂ ਦਾ ਇੱਕ ਚੱਸਾ ਹੁੰਦਾ, 30 ਚੱਸਿਆਂ ਦਾ ਇੱਕ ਪਲ ਹੁੰਦਾ, 60 ਪਲਾਂ ਦੀ ਇੱਕ ਘੜੀ ਹੁੰਦੀ ਤੇ ਫਿਰ ਇੱਕ ਘੜੀ ਬਣਦੀ, ਤੇ ਪਹਿਰਾ 8 ਘੜੀਆਂ ਦਾ ਇੱਕ ਪਹਿਰ ਬਣਦਾ, 8 ਪਹਿਰਾਂ ਦਾ ਇੱਕ ਦਿਨ ਰਾਤ ਬਣਦਾ, ਜਿਹਨੂੰ 24 ਘੰਟੇ ਕਹਿੰਦੇ। ਥਿੱਤੀ 15 ਦਿਨ ਅਤੇ 15 ਰਾਤਾਂ ਦੀਆਂ 15 ਥਿੱਤਾਂ ਬਣਦੀਆਂ। ਵਾਰੀ 7 ਦਿਨ ਅਤੇ ਮਾਹ 30 ਦਿਨਾਂ ਦਾ ਇੱਕ ਮਹੀਨਾ ਬਣਿਆ। ਇਸ ਤਰ੍ਹਾਂ ਇਹ ਸਾਰੇ ਪਦ ਕਾਲ ਦੇ ਸੂਚਕ ਹਨ। ਜਿਵੇਂ ਸੂਰਜ ਤੋਂ ਅਨੇਕਾਂ ਇਹ ਕਾਲ ਦੇ ਰੂਪ ਬਣੇ, ਇਸੇ ਪ੍ਰਕਾਰ ਉਸ ਕਰਤਾ ਪੁਰਖ ਤੋਂ ਅਨੇਕਾਂ ਜੀਵ, ਸਰੀਰ, ਧਰਮ ਸ਼ਾਸਤਰ ਅਤੇ ਉਹਨਾਂ ਦੇ ਭਿੰਨ ਭਿੰਨ ਸਿਧਾਂਤ ਹੋਂਦ ਵਿੱਚ ਆਏ। ਸਿੱਧੇ ਜਾਂ ਅਸਿੱਧੇ ਢੰਗ ਨਾਲ ਇਹਨਾਂ ਦਾ ਸੰਬੰਧ ਗੁਰੂਆਂ ਦੇ ਗੁਰੂ ਅਕਾਲ ਪੁਰਖ ਨਾਲ ਹੀ ਹੈ। ਅਗਲਾ ਸ਼ਬਦ ਜਗਨਨਾਥਪੁਰੀ ਵਿੱਚ ਉਚਾਰਨ ਕੀਤਾ ਹੈ। ਪੰਡੇ ਲੋਕ ਜਗਨਨਾਥਪੁਰੀ ਦੇ ਮੰਦਰ ਵਿੱਚ ਆਰਤੀ ਕਰ ਰਹੇ ਸਨ। ਗੁਰੂ ਮਹਾਰਾਜ ਨੇ ਉਹਨਾਂ ਪ੍ਰਥਾਏ ਵਿਸ਼ਾਲ ਅਨੁਭਵ ਦੁਆਰਾ ਆਰਤੀ ਦਾ ਵਿਆਪਕ ਸਿਧਾਂਤ ਪ੍ਰਗਟਾਇਆ ਅਤੇ ਨਾਲ ਇਸ ਸ਼ਬਦ ਵਿੱਚ ਇਹ ਵੀ ਦਰਸਾਇਆ ਕਿ ਜਿੰਨਾ ਵੱਡਾ ਉਹ ਅਕਾਲ ਪੁਰਖ ਹੈ, ਓਨੀ ਹੀ ਵੱਡੀ ਉਸ ਦੀ ਆਰਤੀ ਹੋ ਰਹੀ। ਤੁਸੀਂ ਵੀ ਉਸ ਵਿੱਚ ਸ਼ਾਮਲ ਹੋਵੋ।
ਰਾਗ ਧਨਾਸਰੀ ਮਹੱਲਾ ਪਹਿਲਾ। ਗਗਨ ਮੈ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ। ਹਜੂਰ ਫਰਮਾਉਂਦੇ ਹਨ, ਗਗਨ ਮੈ ਆਕਾਸ਼ ਰੂਪ ਥਾਲ ਹੈ, ਰਵ ਚੰਦ ਸੂਰਜ ਤੇ ਚੰਦਰਮਾ ਇਸ ਵਿੱਚ ਵੱਡੇ ਦੋ ਦੀਵੇ ਬਣੇ ਹੋਏ, ਤਾਰਕਾ ਮੰਡਲ ਸਮੁੱਚਾ ਤਾਰਾ ਮੰਡਲ, ਗ੍ਰਹਿ ਉਪਗ੍ਰਹਿ ਆਦਿਕ ਜਨਕ ਮੋਤੀ ਮਾਨੋ ਥਾਲ ਵਿੱਚ ਮੋਤੀ ਜੜੇ ਹੋਏ। ਧੂਪ ਮਲ ਆਨਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫੂਲੰਤ ਜੋਤੀ। ਧੂਪ ਮਲ ਆਨਲੋ ਚੰਦਨ ਦੇ ਵਣ ਨੂੰ ਜਦੋਂ ਆਨਲੋ ਅੱਗ ਲੱਗਦੀ, ਬਹੁਤ ਖੁਸ਼ਬੂਦਾਰ ਧੂੰਆਂ ਨਿਕਲਦਾ, ਇਹ ਮਾਨੋ ਧੂਪ ਧੁਖ ਰਿਹਾ। ਅਥਵਾ ਜੋ ਮਲ ਆਨਲੋ ਹਵਾ ਚੰਦਨ ਨੂੰ ਛੂਹ ਕੇ ਵਗਦੀ, ਇਹੀ ਮਾਨੋ ਧੂਪ ਧੁਖ ਰਿਹਾ ਹੈ। ਸਗਲ ਬਨਰਾਏ ਫੂਲੰਤ ਜੋਤੀ, ਮਾਨੋ ਉਸ ਵਿਰਾਟ ਸਰੂਪ ਵਾਹਿਗੁਰੂ ਦੇ ਚੌਰ ਹੋ ਰਿਹਾ ਜਿਹੜੇ ਇਹ ਦਰਖਤ ਝੂਮਦੇ ਆ, ਜਿਸ ਸਾਰੀ ਬਨਸਪਤੀ ਨੂੰ ਪੱਤਰੇ ਫੁੱਲ ਫਲ ਲੱਗੇ ਹੋਏ, ਇਹ ਮਾਨੋ ਜੋਤੀ ਸਰੂਪ ਅਕਾਲ ਪੁਰਖ ਜੀ ਤੇਰੇ ਤੇ ਫੁੱਲ ਵਰਸਾ ਰਹੀ ਆ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਾਜੰਤ ਭੇਰੀ ਰਹਾਉ। ਅਨਵੇ ਅਰਥ ਹੋਣਗੇ ਇਹ ਭਵ ਖੰਡਨਾ ਭੈ ਨੂੰ ਨਾਸ ਕਰਨ ਵਾਲੇ ਅਥਵਾ ਭਵ ਜਨਮ ਮਰਨ ਮਿਟਾਉਣ ਵਾਲੇ ਅਕਾਲ ਪੁਰਖ, ਤੇਰੀ ਜੋ ਆਰਤੀ ਹੋ ਰਹੀ ਆ, ਇਹ ਆਰਤੀ ਕੈਸੀ ਕਿੰਨੀ ਅਚਰਜ ਅਤੇ ਵਿਸਮਾਦ ਰੂਪ ਵਿੱਚ ਹੋ ਰਹੀ। ਅਨਹਤਾ ਨਾਸ ਤੋਂ ਰਹਿਤ ਜੋ ਸ਼ਬਦ ਪ੍ਰਗਟ ਹੋ ਰਿਹਾ, ਅਥਵਾ ਆਤਮਕ ਮੰਡਲ ਦਾ ਸੰਗੀਤ ਜੋ ਕੰਨਾਂ ਨਾਲ ਨਹੀਂ ਬਲਕਿ ਮਨ ਦੀ ਇਕਾਗਰਤਾ ਰਾਹੀਂ ਨਾਮ ਅਭਿਆਸੀਆਂ ਨੂੰ ਸੁਣਾਈ ਦਿੰਦਾ, ਇਹ ਮਾਨੋ ਭੇਰੀ ਨੌਬਤ ਵੱਜ ਰਹੀ ਆ। ਪਹਿਲੀਆਂ ਪੰਕਤੀਆਂ ਵਿੱਚ ਉਸ ਅਕਾਲ ਪੁਰਖ ਦੀ ਵਿਸ਼ਾਲ ਅਤੇ ਵਿਆਪਕ ਆਰਤੀ ਜੋ ਸੁੱਤੇ ਸਿੱਧ ਹੀ ਕੁਦਰਤ ਦੁਆਰਾ ਹੋ ਰਹੀ, ਉਸ ਦਾ ਜ਼ਿਕਰ ਕੀਤਾ। ਅੱਗੇ ਹੁਣ ਉਸ ਅਕਾਲ ਪੁਰਖ ਦਾ ਸਤੋਤਰ ਉਚਾਰਨ ਕਰ ਰਹੇ ਆ। ਸਹਿਸ ਤਵ ਨੈਣ ਨਨ ਨੈਣ ਹੈ ਤੋਹਿ ਕੋ, ਸਹਿਸ ਮੂਰਤ ਨਨਾ ਏਕ ਤੋਹੀ। ਹੇ ਅਕਾਲ ਪੁਰਖ, ਸਹਿਸ ਤਵ ਨੈਣ, ਤੇਰੇ ਵਿਰਾਟ ਰੂਪ ਦੇ ਹਜ਼ਾਰਾਂ ਹੀ ਨੇਤਰ ਹਨ, ਪਰ ਤੇਰੇ ਨਿਰਗੁਣ ਸਰੂਪ ਦਾ ਨਨ ਨੈਣ ਹੈ, ਇੱਕ ਵੀ ਨੇਤਰ ਨਹੀਂ ਹੈ। ਵਿਰਾਟ ਸਰੂਪ ਵਿੱਚ ਸਹਿਸ ਮੂਰਤ ਤੇਰੀਆਂ ਹਜ਼ਾਰਾਂ ਸ਼ਕਲਾਂ, ਪਰ ਤੇਰੇ ਨਿਰਾਕਾਰ ਸਰੂਪ ਦੀ ਇੱਕ ਵੀ ਸ਼ਕਲੋ ਸੂਰਤ ਨਹੀਂ ਹੈ। ਸਹਿਸ ਪਦ ਬਿਮਲ ਨਨ ਏਕ ਪਦ ਗੰਧ ਬਿਨ, ਸਹਿਸ ਤਵ ਗੰਧ ਇਵ ਚਲਤ ਮੋਹੀ। ਹੇ ਅਕਾਲ ਪੁਰਖ, ਤੇਰੇ ਵਿਰਾਟ ਸਰੂਪ ਦੇ ਹਜ਼ਾਰਾਂ ਹੀ ਬਿਮਲ ਹੁੰਦਾ ਪਵਿੱਤਰ ਚਰਨ ਕਮਲ ਹਨ, ਪਰ ਤੇਰੇ ਵਾਸਤਵ ਸਰੂਪ ਦਾ ਇੱਕ ਵੀ ਚਰਨ ਨਨ ਨਹੀਂ ਹੈ। ਵਿਰਾਟ ਸਰੂਪ ਦੇ ਅੰਦਰ ਸਹਿਸ ਤਵ ਗੰਧ, ਤੇਰੇ ਹਜ਼ਾਰਾਂ ਹੀ ਨੱਕ ਹਨ, ਪਰ ਤੇਰਾ ਵਾਸਤਵ ਸਰੂਪ ਗੰਧ ਬਿਨ ਘਰਾਣ ਇੰਦਰੀਏ ਤੋਂ ਰਹਿਤ ਹੈ। ਭਾਵ ਤੂੰ ਨਿਰਗੁਣ ਅਤੇ ਸਰਗੁਣ ਸਰੂਪ ਵਿੱਚ ਸਾਂਝਾ ਵਰਤ ਰਿਹਾ। ਤੇਰੇ ਇਸ ਅਚਰਜ ਚਲਤ ਚਰਿੱਤਰ ਨੂੰ ਦੇਖ ਕੇ ਮੇਰੀ ਬੁੱਧੀ ਮੋਹੀ ਮੋਹਿਤ ਅਥਵਾ ਵਿਸਮਾਦ ਹੋ ਗਈ ਹੈ, ਭਾਵ ਮੋਹਿਤ ਹੋ ਗਈ ਹੈ। ਅੱਗੇ ਉਸ ਅਕਾਲ ਪੁਰਖ ਦੀ ਚੇਤਨ ਸੱਤਾ ਰੂਪ ਅਖੰਡ ਜੋਤ ਦਾ ਜ਼ਿਕਰ ਕਰਦੇ ਆ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਉਸ ਜੋਤੀ ਸਰੂਪ ਅਕਾਲ ਪੁਰਖ ਦੀ ਜੋਤ ਚੇਤਨ ਸੱਤਾ ਸਭ ਵਿੱਚ ਵਰਤ ਰਹੀ। ਉਸ ਦੇ ਚਾਨਣ ਅਥਵਾ ਪ੍ਰਕਾਸ਼ ਨਾਲ ਸਾਰਿਆਂ ਵਿੱਚ ਚਾਨਣ ਹੋ ਰਿਹਾ, ਭਾਵ ਖਟ ਜੋਤੀਆਂ ਵਿੱਚ ਵੀ ਅਤੇ ਸਭ ਜੀਵ ਜੰਤਾਂ ਵਿੱਚ ਵੀ ਉਸੇ ਜੋਤ ਦਾ ਹੀ ਪ੍ਰਕਾਸ਼ ਹੋ ਰਿਹਾ ਹੈ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਉਸ ਅਕਾਲ ਪੁਰਖ ਦੀ ਜੋਤ ਚੇਤਨ ਸੱਤਾ ਦਾ ਗੁਰ ਸਾਖੀ ਗੁਰੂ ਦੀ ਸਿੱਖਿਆ ਦੁਆਰਾ ਪਤਾ ਲੱਗਦਾ, ਭਾਵ ਗੁਰੂ ਦੀ ਸਿੱਖਿਆ ਦੁਆਰਾ ਉਸ ਅਕਾਲ ਪੁਰਖ ਦੀ ਜਾਗਤ ਜੋਤ ਦਾ ਗਿਆਨ ਹਾਸਲ ਹੁੰਦਾ। ਜੋ ਉਸ ਅਕਾਲ ਪੁਰਖ ਨੂੰ ਭਾਵੇ ਉਹੀ ਆਰਤੀ ਉਸ ਦੇ ਹਰ ਪ੍ਰਵਾਨ ਹੁੰਦੀ ਹੈ, ਉਹਦੇ ਦਰ ਤੇ ਪ੍ਰਵਾਨ ਹੁੰਦੀ। ਭਾਵ ਤੁਹਾਡੀ ਕੀਤੀ ਆਰਤੀ ਉਸ ਦੇ ਦਰ ਪ੍ਰਵਾਨ ਨਹੀਂ ਹੋ ਸਕਦੀ, ਪਰ ਜੋ ਕੁਦਰਤ ਦੁਆਰਾ ਆਰਤੀ ਹੋ ਰਹੀ ਉਹੀ ਪ੍ਰਵਾਨ ਹੁੰਦੀ। ਹਰ ਚਰਨ ਕਵਲ ਮਕਰੰਦ ਲੋਭਿਤ ਮਨੋ ਅਨੰਦਨੋ ਮੋਹ ਆਹੀ ਪਿਆਸਾ। ਹੇ ਅਕਾਲ ਪੁਰਖ, ਤੁਹਾਡੇ ਚਰਨਾਂ ਕਮਲਾਂ ਦੇ ਪ੍ਰੇਮ ਰੂਪ ਮਕਰੰਦ ਰਸ ਉੱਤੇ ਮੇਰਾ ਮਨ ਰੂਪ ਭੌਰਾ ਲੋਭਿਤ ਲੁਭਾਇਮਾਨ ਹੋ ਰਿਹਾ ਅਤੇ ਦਿਨ ਰਾਤ ਮੈਨੂੰ ਆਪ ਜੀ ਦੇ ਨਾਮ ਦੀ ਅਥਵਾ ਦਰਸ਼ਨਾਂ ਦੀ ਪਿਆਸ ਆਹੀ ਲੱਗੀ ਹੋਈ ਹੈ। ਕਿਰਪਾ ਜਲ ਦੇਹ ਨਾਨਕ ਸਾਰਿੰਗ ਕੋ, ਹੋਏ ਜਾਤੇ ਤੇਰੈ ਨਾਇ ਵਾਸਾ। ਹੇ ਵਾਹਿਗੁਰੂ, ਮੈਂ ਦਾਸ ਸਾਰੰਗ ਪਪੀਹੇ ਵਾਂਗ ਪ੍ਰਿਉ ਪ੍ਰਿਉ ਦੀ ਰੱਟ ਲਾ ਰਿਹਾ। ਆਪ ਕਿਰਪਾ ਕਰੋ, ਬੱਦਲ ਵਾਂਗ ਤਰੁੱਠ ਕੇ ਕਿਰਪਾ ਰੂਪ ਜਲ ਸੁਆਂਤੀ ਬੂੰਦ ਦੀ ਬਖਸ਼ਿਸ਼ ਕਰ ਦਿਓ। ਜਾਤੇ ਕਹੀਏ ਜਿਸ ਕਰਕੇ ਤੇਰੇ ਨਾਮ ਵਿੱਚ ਮੇਰਾ ਨਿਵਾਸ ਹੋ ਜਾਵੇ, ਭਾਵ ਸੁਰਤ ਦਾ ਨਾਮ ਵਿੱਚ ਹਮੇਸ਼ਾ ਲਈ ਲੀਨ ਹੋ ਜਾਣਾ, ਇਹ ਤੇਰੀ ਕਿਰਪਾ ਦਾ ਹੀ ਫਲ ਹੈ। ਇਹ ਸਾਨੂੰ ਰਹਿਮਤ ਕਰਕੇ ਬਖਸ਼ਿਸ਼ ਕਰ ਦਿਓ। ਸੋ ਇਸ ਸ਼ਬਦ ਵਿੱਚ ਆਰਤੀ, ਅਸਤੋਤਰ, ਅਖੰਡ ਜੋਤ ਅਤੇ ਪ੍ਰਾਰਥਨਾ, ਇਹਨਾਂ ਚਾਰ ਪੱਖਾਂ ਤੇ ਰੋਸ਼ਨੀ ਪਾਈ ਹੈ। ਸੋਹਿਲੇ ਬਾਣੀ ਵਿੱਚ ਇਹ ਤਿੰਨ ਸ਼ਬਦ ਗੁਰੂ ਨਾਨਕ ਸਾਹਿਬ ਜੀ ਦੇ ਉਚਾਰਨ ਕੀਤੇ ਹੋਏ ਹਨ। ਰਾਗ ਗੌੜੀ ਪੂਰਬੀ ਮਹੱਲਾ ਚੌਥਾ। ਸੋਹਿਲੇ ਬਾਣੀ ਦਾ ਇਹ ਚੌਥਾ ਸ਼ਬਦ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਗੌੜੀ ਰਾਗਣੀ ਦੇ ਅੰਦਰ ਪੂਰਬੀ ਜਾਤੀ ਵਿੱਚ ਉਚਾਰਨ ਕਰ ਰਹੇ ਆ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ।
ਕਾਮ ਕ੍ਰੋਧ ਆਦਿਕ ਵਿਕਾਰਾਂ ਨਾਲ ਇਹ ਸਰੀਰ ਰੂਪ ਨਗਰ ਬਹੁਤ ਜ਼ਿਆਦਾ ਭਰਿਆ ਹੋਇਆ। ਸਾਧੂ ਸਤਪੁਰਸ਼ਾਂ ਨਾਲ ਮਿਲ ਕੇ ਖੰਡਲ ਸਮੂਹ ਵਿਕਾਰਾਂ ਨੂੰ ਖੰਡਾ ਭਾਈ ਅਸਾਂ ਕੱਟ ਦਿੱਤਾ ਹੈ, ਟੁਕੜੇ ਟੁਕੜੇ ਕਰ ਦਿੱਤਾ। ਬਿਬੇਕ ਰੂਪ ਖੰਡਾ ਪਕੜ ਕੇ ਇਹਨਾਂ ਕਾਮ ਕ੍ਰੋਧ ਆਦਿਕ ਦੁਸ਼ਟਾਂ ਨੂੰ ਖੰਡਲ ਨਾਸ ਕੀਤਾ ਹੈ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾਹੇ। ਪਾਤਸ਼ਾਹ ਫਰਮਾਉਂਦੇ ਹਨ ਕਿ ਸਾਡੇ ਮਸਤਕ ਤੇ ਕੋਈ ਪਿਛਲੇ ਚੰਗੇ ਕਰਮਾਂ ਦਾ ਸੰਸਕਾਰ ਰੂਪ ਲੇਖ ਲਿਖਿਆ ਹੋਇਆ ਸੀ, ਜਿਸ ਦਾ ਸਦਕਾ ਅਸੀਂ ਪੂਰੇ ਗੁਰੂ ਨੂੰ ਪ੍ਰਾਪਤ ਕੀਤਾ ਹੈ। ਉਸ ਪੂਰੇ ਗੁਰੂ ਦੀ ਕਿਰਪਾ ਨਾਲ ਮਨ ਵਿੱਚ ਅਕਾਲ ਪੁਰਖ ਦੀ ਲਿਵ ਪ੍ਰੀਤੀ ਮੰਡਲ ਨੂੰ ਮੰਡਾ ਹੈ ਸਜਾਉਣਾ ਕੀਤਾ। ਭਾਵ ਹੁਣ ਸਾਡਾ ਮਨ ਲਿਵ ਮੰਡਲ ਤੁਰੀਆ ਪਦ ਵਿੱਚ ਜਾ ਟਿਕਿਆ ਹੈ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ ਰਹਾਉ। ਹੇ ਭਾਈ, ਸਤਪੁਰਸ਼ਾਂ ਅੱਗੇ ਅੰਜਲੀ ਦੋਵੇਂ ਹੱਥ ਜੋੜ ਕੇ ਦੁਆ ਕਰਨੀ ਚਾਹੀਦੀ, ਜਿਸ ਦਾ ਬਹੁਤ ਵੱਡਾ ਪੁੰਨ ਪ੍ਰਾਪਤ ਹੁੰਦਾ। ਫਿਰ ਸਤਪੁਰਸ਼ ਸਤਿਗੁਰੂ ਅੱਗੇ ਡੰਡੌਤ ਡੰਡੇ ਵਾਂਗ ਸਿੱਧਾ ਪੈ ਕੇ ਨਮਸਕਾਰ ਕਰਨੀ ਚਾਹੀਦੀ। ਹੇ ਭਾਈ, ਇਸ ਦਾ ਉਸ ਤੋਂ ਵੀ ਵੱਡਾ ਪੁੰਨ ਮਹਾਤਮ ਪ੍ਰਾਪਤ ਹੁੰਦਾ। ਅੱਗੇ ਹੁਣ ਸਾਕਤਾਂ ਦੀ ਦਸ਼ਾ ਦਾ ਵਰਣਨ ਕਰਦੇ ਆ। ਸਾਕਤ ਹਰ ਰਸ ਸਾਦ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਹੇ ਭਾਈ, ਸਾਕਤ ਪੁਰਸ਼ਾਂ ਨੇ ਪ੍ਰਭੂ ਦੇ ਰਸ ਪ੍ਰੇਮ ਦੇ ਸਵਾਦ ਨੂੰ ਮੂਲੋਂ ਹੀ ਨਹੀਂ ਜਾਣਿਆ, ਕਿਉਂਕਿ ਉਹਨਾਂ ਦੇ ਅੰਦਰ ਹਉਮੈ ਦਾ ਕੰਡਾ ਰੜਕਦਾ ਰਹਿੰਦਾ ਕਿ ਮੈਂ ਵੱਡਾ ਹਾਂ, ਮੈਂ ਵੱਡਾ ਹਾਂ। ਇਹ ਵੱਡੇ ਪੁਣੇ ਦਾ ਸੰਸਕਾਰ ਕੰਡੇ ਵਾਂਗ ਉਹਨਾਂ ਅੰਦਰ ਖੁੱਭਿਆ ਰਹਿੰਦਾ। ਜਿਉ ਜਿਉ ਚੱਲਹਿ ਚੁਭੈ ਦੁਖ ਪਾਵਹਿ, ਜਮਕਾਲ ਸਹਿ ਸਿਰ ਡੰਡਾ ਹੈ। ਹੇ ਭਾਈ, ਜਿਵੇਂ ਜਿਵੇਂ ਉਹ ਹੰਕਾਰੀ ਬੰਦੇ ਜ਼ਿੰਦਗੀ ਦੇ ਰਾਹ ਤੇ ਤੁਰਦੇ, ਇਹ ਹਉਮੈ ਹੰਕਾਰ ਦਾ ਸੰਸਕਾਰ ਰੂਪ ਕੰਡਾ ਉਹਨਾਂ ਦੇ ਚੁੱਭਦਾ ਹੀ ਰਹਿੰਦਾ, ਜਿਸ ਕਰਕੇ ਉਹ ਦੁੱਖ ਪਾਉਂਦੇ ਰਹਿੰਦੇ। ਫਿਰ ਜਦੋਂ ਅੰਤ ਦਾ ਸਮਾਂ ਆਉਂਦਾ ਤਾਂ ਉਸ ਵੇਲੇ ਜਮਕਾਲ ਕਾਲ ਕਰਨ ਵਾਲੇ ਜਮਦੂਤਾਂ ਦਾ ਡੰਡਾ ਸਿਰ ਤੇ ਸਹਾਰਦੇ ਹਨ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾਹੇ। ਦੂਜੇ ਪਾਸੇ ਜੋ ਵਾਹਿਗੁਰੂ ਦੇ ਪਿਆਰੇ ਉਹ ਉਸ ਅਕਾਲ ਪੁਰਖ ਦੇ ਨਾਮ ਵਿੱਚ ਲਿਵਲੀਨ ਹੋਏ ਰਹਿੰਦੇ। ਇਸੇ ਕਰਕੇ ਹੇ ਭਾਈ, ਉਹਨਾਂ ਗੁਰਮੁਖਾਂ ਨੇ ਜਨਮ ਦਾ ਦੁੱਖ ਅਤੇ ਮਰਨ ਦਾ ਭਵ ਭੈ ਨਾਸ ਕਰ ਦਿੱਤਾ ਹੈ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੈ। ਉਹਨਾਂ ਸਤਪੁਰਸ਼ਾਂ ਨੇ ਅਬਿਨਾਸੀ ਪੁਰਖ ਸਤ ਪੁਰਖ ਪਰਮੇਸ਼ਰ ਨੂੰ ਪ੍ਰਾਪਤ ਕਰ ਲਿਆ ਹੈ। ਇਸ ਦਾ ਸਦਕਾ ਹੇ ਭਾਈ, ਉਹਨਾਂ ਦੀ ਸਾਰੇ ਹੀ ਖੰਡਾਂ ਬ੍ਰਹਮੰਡਾਂ ਵਿੱਚ ਬਹੁਤ ਹੀ ਸੋਭ ਵਡਿਆਈ ਹੁੰਦੀ। ਅੱਗੇ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕਰਦੇ ਆ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ ਹੇ। ਹੇ ਅਕਾਲ ਪੁਰਖ, ਅਸੀਂ ਗਰੀਬ ਕੰਗਾਲ ਅਤੇ ਮਸਕੀਨ ਯਤੀਮ ਤੇਰੇ ਦਰ ਤੇ ਆ ਗਏ ਹਾਂ। ਹੇ ਵੱਡਿਆਂ ਤੋਂ ਵੱਡੇ ਅਕਾਲ ਪੁਰਖ, ਤੂੰ ਸਾਨੂੰ ਸਰੀਰ ਕਰਕੇ ਵੀ ਅਤੇ ਮਨ ਕਰਕੇ ਵੀ ਦੁੱਖਾਂ ਅਤੇ ਦੋਸ਼ਾਂ ਤੋਂ ਰੱਖ ਲੈ, ਕਿਉਂਕਿ ਅਸੀਂ ਹੁਣ ਤੇਰੇ ਹੀ ਰੱਖਣ ਯੋਗ ਹਾਂ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਗੁਰੂ ਰਾਮਦਾਸ ਮਹਾਰਾਜ ਫਰਮਾਉਂਦੇ ਹਨ, ਹੇ ਵਾਹਿਗੁਰੂ, ਸਾਨੂੰ ਇਸ ਸਰੀਰ ਅਤੇ ਸੰਸਾਰ ਵਿੱਚ ਤੇਰੇ ਹੀ ਨਾਮ ਦਾ ਆਸਰਾ ਹੈ। ਮਨ ਅਤੇ ਪਰਲੋਕ ਵਿੱਚ ਵੀ ਤੇਰੇ ਨਾਮ ਦੀ ਹੀ ਓਟ ਹੈ। ਹੀ ਭਾਵ ਨਿਸ਼ਚੈ ਕਰਕੇ ਆਪ ਜੀ ਦੇ ਵਾਹਿਗੁਰੂ ਨਾਮ ਦੁਆਰਾ ਸਦੈਵੀ ਸੁਖ ਮੰਡਾ ਹੀ ਫੱਬਿਆ ਹੋਇਆ ਹੈ। ਰਾਗ ਗੌੜੀ ਪੂਰਬੀ ਮਹੱਲਾ ਪੰਜਵਾ। ਗੌੜੀ ਰਾਗ ਦੀ ਪੂਰਬੀ ਜਾਤੀ ਵਿੱਚ ਪੰਜਵੇਂ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਜਨ ਸਧਾਰਨ ਨੂੰ ਵਿਰਾਗਮਈ ਉਪਦੇਸ਼ ਬਖਸ਼ਿਸ਼ ਕਰਦੇ ਆ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਹਜੂਰ ਫਰਮਾਉਂਦੇ ਹਨ, ਅਸੀਂ ਬਹੁਤ ਪ੍ਰੇਮ ਨਾਲ ਬੇਨਤੀ ਕਰਦੇ ਹਾਂ ਕਿ ਐ ਸਾਡੇ ਮਿੱਤਰੋ, ਤੁਸੀਂ ਗੌਰ ਨਾਲ ਸੁਣੋ। ਇਹ ਮਨੁੱਖਾ ਜਨਮ ਸੰਤਾਂ ਦੀ ਸੇਵਾ ਕਰਨ ਦਾ ਸੁਭਾਗ ਸਮਾਂ ਹੈ। ਈਹਾ ਖਾਟ ਚੱਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਤੁਸੀਂ ਈਹਾ ਇਸ ਸੰਸਾਰ ਵਿੱਚ ਅਕਾਲ ਪੁਰਖ ਦੇ ਨਾਮ ਦਾ ਲਾਹਾ ਖੱਟ ਕੇ, ਲਾਭ ਖੱਟ ਕੇ ਜਾਓ, ਫਿਰ ਅੱਗੇ ਦਰਗਾਹ ਵਿੱਚ ਵੀ ਤੁਹਾਡਾ ਵਸਣਾ ਸੁਹੇਲਾ, ਸੁਖਾਲਾ ਤੇ ਸਫਲਾ ਹੋਵੇਗਾ। ਔਧ ਘਟੈ ਦਿਨਸ ਰੈਣਾਰੇ, ਮਨ ਗੁਰ ਮਿਲ ਕਾਜ ਸਵਾਰੇ ਰਹਾਉ। ਤੁਹਾਡੀ ਔਧ ਉਮਰ ਜੀਵਨ ਦੀ ਮਿਆਦ ਦਿਨ ਰਾਤ ਘਟਦੀ ਜਾ ਰਹੀ। ਮਨ ਤੋਂ ਭਾਵ ਹੇ ਪਿਆਰੇ, ਤੂੰ ਗੁਰੂ ਮਹਾਰਾਜ ਨਾਲ ਮਿਲ ਕੇ ਆਪਣਾ ਮੁਕਤੀ ਦਾ ਕੰਮ ਕਾਰ ਸਵਾਰ ਲੈ। ਇਹ ਸੰਸਾਰ ਵਿਕਾਰ ਸੰਸੇ ਮਹਿ, ਤਰਿਓ ਬ੍ਰਹਮ ਗਿਆਨੀ। ਇਹ ਜੋ ਸੰਸਾਰ ਕਾਮ ਆਦਿਕ ਵਿਕਾਰ ਅਤੇ ਪ੍ਰਮਾਣ ਪ੍ਰਮੇਗਤ ਆਦਿਕ ਸੰਸਿਆਂ ਨਾਲ ਭਰਿਆ ਹੋਇਆ, ਇਸ ਸੰਸਾਰ ਸਮੁੰਦਰ ਤੋਂ ਕੋਈ ਬ੍ਰਹਮ ਗਿਆਨੀ ਹੀ ਪਾਰ ਹੋਇਆ। ਜਿਸ ਹੈ ਜਗਾਏ ਪੀਆਵੈ ਇਹੋ ਰਸ, ਅਕਥ ਕਥਾ ਤਿਨ ਜਾਣੀ। ਅਕਾਲ ਪੁਰਖ ਵਾਹਿਗੁਰੂ ਜਿਸ ਨੂੰ ਮੋਹ ਮਾਇਆ ਅਥਵਾ ਅਵਿਦਿਆ ਦੀ ਨੀਂਦ ਤੋਂ ਜਗਾ ਕੇ ਇਸ ਨਾਮ ਬਾਣੀ ਦੇ ਰਸ ਨੂੰ ਪਿਆ ਦਿੰਦਾ, ਉਸ ਨੇ ਉਸ ਅਕਾਲ ਪੁਰਖ ਦੇ ਪ੍ਰੇਮ ਦੀ ਅਕਥ ਕਥਾ ਜਾਣ ਲਈ ਭਾਵ ਸਮਝ ਲਈ ਹੈ। ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨਹਿ ਬਸੇਰਾ।
ਹੇ ਮਿੱਤਰੋ, ਜਿਸ ਕਾਰਜ ਲਈ ਤੁਸੀਂ ਸੰਸਾਰ ਵਿੱਚ ਆਏ ਉਹੀ ਸੌਦਾ ਇੱਥੇ ਆ ਕੇ ਬਿਹਾਜੋ ਖਰੀਦਣਾ ਕਰੋ, ਭਾਵ ਪ੍ਰਾਪਤ ਕਰੋ। ਉਹ ਸੌਦਾ ਕੀ ਹੈ ਅਤੇ ਕਿੱਥੋਂ ਮਿਲਦਾ? ਇਸ ਦਾ ਉੱਤਰ ਦਿੰਦੇ ਸੌਦਾ ਵਾਹਿਗੁਰੂ ਨਾਮ ਦਾ ਹੈ ਅਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਮਨ ਵਿੱਚ ਨਿਵਾਸ ਕਰਦਾ। ਤੁਸੀਂ ਇਸ ਨੂੰ ਮਨ ਵਿੱਚ ਵਸਾਓ। ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਬਹੁਰ ਨਾ ਹੋਏ ਗੋ ਫੇਰਾ। ਫਿਰ ਤੁਹਾਨੂੰ ਇਸ ਦਾ ਇਹ ਲਾਭ ਹੋਵੇਗਾ ਕਿ ਤੁਸੀਂ ਆਪਣੇ ਘਰ ਤੁਰੀਆ ਪਦ, ਆਤਮਿਕ ਮੰਡਲ ਅਤੇ ਅਕਾਲ ਪੁਰਖ ਦੇ ਮਹਿਲ ਸੱਚਖੰਡ ਦਾ ਸੁਤੇ ਸਿੱਧ ਹੀ ਸੁਖ ਪ੍ਰਾਪਤ ਕਰ ਲਵੋਗੇ। ਉਸ ਸੁਖ ਨੂੰ ਪ੍ਰਾਪਤ ਕਰਨ ਤੋਂ ਬਾਅਦ ਫਿਰ ਤੁਹਾਨੂੰ ਜੰਮਣ ਮਰਨ ਦਾ ਫੇਰਾ ਕਹੀਏ ਚੱਕਰ ਨਹੀਂ ਲਾਉਣਾ ਪਵੇਗਾ। ਅੱਗੇ ਅਖੀਰ ਤੇ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕਰਦੇ ਸਤਿਗੁਰੂ ਜੀ। ਅੰਤਰ ਜਾਮੀ ਪੁਰਖ ਬਿਦਾਤੇ, ਸਰਦਾ ਮਨ ਕੀ ਪੂਰੇ। ਹੇ ਅੰਤਰਜਾਮੀ ਪੁਰਖ ਵਿਧਾਤੇ, ਕਰਮ ਫਲ ਬਰਦਾਤੇ ਅਕਾਲ ਪੁਰਖ ਵਾਹਿਗੁਰੂ, ਸਾਡੇ ਮਨ ਦੀਆਂ ਸਰਧਾ ਆਸ ਮੁਰਾਦਾਂ ਪੂਰੀਆਂ ਕਰਨ ਵਾਲੇ ਵਾਹਿਗੁਰੂ ਜੀ। ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ, ਆਪ ਜੀ ਦਾ ਅਦਨਾ ਜਿਹਾ ਸੇਵਕ ਇਹ ਸੁਖ ਮੁਰਾਦ ਅਥਵਾ ਖੈਰ ਮੰਗਦਾ ਹੈ ਕਿ ਮੈਨੂੰ ਸੁਆਸ ਗਿਰਾਸ ਸਿਮਰਨ ਕਰਨ ਵਾਲੇ ਮਹਾਂਪੁਰਸ਼ਾਂ ਦੇ ਚਰਨਾਂ ਦੀ ਧੂੜ ਬਣਾ ਦਿਓ, ਕਿਉਂਕਿ ਉਹਨਾਂ ਦੀ ਚਰਨ ਧੂੜ ਪਾਪਾਂ ਦੀ ਮੈਲ ਲਾਹੁਣ ਵਾਲੀ ਹੈ ਅਤੇ ਮਨ ਬੁੱਧ ਰੂਪ ਨੇਤਰਾਂ ਵਿੱਚ ਗਿਆਨ ਦ੍ਰਿਸ਼ਟੀ ਪੈਦਾ ਕਰਨ ਵਾਸਤੇ ਚੰਗਾ ਸੁਰਮਾ ਹੈ। ਸੋ ਸਾਧ ਸੰਗਤ ਜੀ, ਇੱਥੋਂ ਤੱਕ ਆਪਣੀ nitnem ਸੱਤ ਬਾਣੀਆਂ ਦੀ ਵਿਚਾਰ ਸਤਿਗੁਰਾਂ ਨੇ ਅੱਜ ਸੰਪੂਰਨ ਕਰਵਾਈ ਹੈ। ਆਪ ਸੰਗਤ ਦਾ ਸਤਿਗੁਰੂ ਮਹਾਰਾਜ ਜੀ ਦਾ ਬਹੁਤ ਬਹੁਤ ਕੋਟਾਨ ਕੋਟਾਨ ਧੰਨਵਾਦ ਹੈ। ਸਤਿਗੁਰਾਂ ਆਪ ਇਹ ਕਾਰਜ ਸਫਲ ਕਰਵਾਇਆ ਹੈ। ਆਪ ਸੰਗਤ ਦੀਆਂ ਅਸੀਸਾਂ ਅਰਦਾਸਾਂ ਨੇ ਇਹ ਸਫਲਤਾ ਬਖਸ਼ੀ ਹੈ। ਸਤਿਗੁਰੂ ਕਿਰਪਾ ਕਰਨ, ਪੜ੍ਹੀ ਸੁਣੀ gurbani ਵਿਚਾਰੀ ਹੋਈ ਹਿਰਦਿਆਂ 'ਚ ਵਸੇ, ਸਾਨੂੰ ਕੰਠ ਹੋਵੇ। ਸਤਿਗੁਰੂ ਕਿਰਪਾ ਕਰਨ ਸਾਡੇ ਹਿਰਦੇ 'ਚ ਵਸੇ। ਆਓ ਇਹਨਾਂ ਪੰਕਤੀਆਂ ਦਾ ਪਾਠ ਕਰਕੇ ਗੁਰਮੰਤਰ ਵਿੱਚ ਹਾਜ਼ਰੀ ਲਵਾ ਕੇ ਆਪਾਂ ਫਤਿਹ ਬੁਲਾਈਏ ਜੀ। ਅੰਤਰ ਜਾਮੀ ਪੁਰਖ ਬਿਦਾਤੇ, ਸਰਦਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮਾਗੈ, ਮੋਕੋ ਕਰ ਸੰਤਨ ਕੀ ਧੂਰੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।